ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਵੀਡੀਓ 'ਚ, ਸਾਰੀਆਂ ਮਸ਼ੀਨਰੀਆਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ। ਸਾਰੀਆਂ ਮਸ਼ੀਨਰੀਆਂ ਕੱਲੀ ਕੱਲੀ ਕਰਕੇ ਆਪਾਂ ਦੇਖਾਂਗੇ, ਕੱਲੀ ਕੱਲੀ ਆਪਾਂ ਗੱਲ ਕਰਾਂਗੇ ਮਸ਼ੀਨਰੀ ਦੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ, ਮਕਾਨ, ਗੱਡੀ, ਮੋਟਰਸਾਈਕਲ, ਹਵੇਲੀ, ਮਹਿਲ, ਛੋਟਾ ਹਾਥੀ, ਵੱਡਾ ਹਾਥੀ, ਕੁਝ ਵੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ 7719445360। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ। ਪਹਿਲੀ ਗੱਡੀ ਐਂਡੀਕਾ ਤੁਸੀਂ ਦੇਖੋ, 2012 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਗੁਰਦਾਸਪੁਰ ਏਰੀਆ ਚੋਂ। 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਾਕੀ ਜਿਹੜੀ ਗੱਡੀ ਆ ਬਹੁਤ ਵਧੀਆ ਜੀ। 1,40,000 ਰੁਪਿਆ ਇਹਦਾ ਰੇਟ ਹੈਗਾ। ਰੇਟ ਗੱਡੀ ਦਾ ਕੋਈ ਫਿਕਸ ਨਹੀਂ ਹੈਗਾ, ਮਾਲਕ ਕਹਿੰਦੇ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ। ਇਸ ਗੱਡੀ ਦੀ ਐਡ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੇਖੀ ਹੋਵੇਗੀ ਤੇ ਕੱਲ੍ਹ ਇਸ ਗੱਡੀ ਦਾ ਰੇਟ ਮਿਸਟੇਕ ਨਾਲ ਗਲਤ ਪੈ ਗਿਆ ਸੀਗਾ, ਕਿਸੇ ਹੋਰ ਗੱਡੀ ਦਾ ਰੇਟ ਪੈ ਗਿਆ ਸੀਗਾ। ਇਹਦਾ ਰੇਟ 1,40,000 ਓਰੀਜਨਲ ਰੇਟ ਹੈ ਜੀ। ਬਾਕੀ ਕਿਸੇ ਨੂੰ ਪਸੰਦ ਆਉਂਦੀ ਹੈ ਜਾ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਆ ਵੀ 1-1.5 ਸਾਲ ਹੋ ਗਿਆ ਘਰੇ ਗੱਡੀ ਐਵੇਂ ਹੀ ਖੜੀ ਆ। ਮਾਲਕ ਆਪ ਨੇ ਜਿਹੜੇ ਗੱਡੀ ਚਲਾਉਂਦੇ ਸੀਗੇ ਉਹ ਆਪ ਬਾਹਰ ਭੱਗ ਗਏ। ਗੁਰਦਾਸਪੁਰ ਘਰੇ ਗੱਡੀ ਤੁਹਾਨੂੰ ਖੜੀ ਮਿਲ ਜੂਗੀ ਤੇ ਵਧੀਆ ਗੱਡੀ ਹੈ ਜੀ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਗੱਡੀ ਤੁਹਾਨੂੰ ਮਾਲਕ ਦੇ ਘਰੇ ਮਿਲ ਜੂਗੀ, ਜਾ ਕੇ ਦੇਖ ਲਿਓ। ਤੇ ਮਾਲਕ ਦਾ ਨੰਬਰ 7347567633। ਗੱਲ ਕਰਨੀ ਹੈ ਜਿਹੜੀ ਵੀ ਆਪੇ ਕਰ ਲਿਓ। ਸਵਿਫਟ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ, 13 ਮਾਡਲ, ਫਸਟ ਓਨਰ ਗੱਡੀ ਦਾ ਇੰਸ਼ੋਰੈਂਸ, ਪ੍ਰਦੂਸ਼ਣ ਸਾਰਾ ਕੁਝ ਆਪਾਂ ਨੂੰ ਮਿਲੂਗਾ। ਗੱਡੀ ਪੰਜਾਬ ਨੰਬਰ ਹੈ, ਖੜੀ ਹੈ ਗੱਡੀ ਅੰਮ੍ਰਿਤਸਰ ਏਰੀਆ 'ਚ। ਡਿਮਾਂਡ ਦੀ ਗੱਲ ਕਰੀਏ 3,30,000 ਰੁਪਈਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ। 13 ਮਾਡਲ ਗੱਡੀ ਹੈ, ਫਸਟ ਓਨਰ ਹੈ। ਅੱਧੇ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ ਪੂਰੀ ਵਧੀਆ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜੇ ਗੱਡੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਤੇ ਜਿਨ੍ਹਾਂ ਦੀ ਗੱਡੀ ਹੈ ਜਿਹੜੇ ਮਾਲਕ ਨੇ 8872396943 ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਨੰਬਰ 3 ਤੇ ਆਪਣੇ ਕੋਲੇ ਆਲਟੋ K10 VXI ਗੱਡੀ ਪਹੁੰਚੀ ਹੈ ਜੀ। 2012 ਮਾਡਲ ਗੱਡੀ ਹੈ, ਪੈਟਰੋਲ ਪਲੱਸ CNG। 1,85,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਗੱਡੀ ਦਾ ਟਾਇਰ ਟੱਪਾ ਵਧੀਆ, ਰੰਗ ਗੱਡੀ ਦਾ ਠੀਕ ਹੈ, ਬੰਪਰ ਬੂੰਪਰ ਵਧੀਆ ਪਏ ਨੇ। ਬਾਕੀ ਅੰਦਰੋਂ ਤੁਸੀਂ ਦੇਖ ਰਹੇ ਹੋ ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਿਲਾਵਟ ਨਹੀਂ, ਵਧੀਆ ਮਾਲਕ ਨੇ ਗੱਡੀ ਰੱਖੀ ਹੋਈ ਆ। ਚਲਾ ਕੇ ਕਿਸੇ ਨੇ ਦੇਖਣੀ ਹੋਵੇ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੋਵੇ, ਤੁਸੀਂ ਜਾ ਕੇ ਦੇਖ ਸਕਦੇ ਹੋ। 12 ਮਾਡਲ ਹੈ ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਕਿਸੇ ਨੇ ਵੀ ਜਾ ਕੇ ਦੇਖਣੀ, ਚਲਾ ਕੇ ਦੇਖਣੀ ਹੈ, ਮਾਲਕ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਸੈਕਿੰਡ ਓਨਰ ਹੈ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਤੇ ਗੱਡੀ ਕਿੱਥੇ ਖੜੀ ਹੈ ਮਾਲਕ ਨੂੰ ਫੋਨ ਕਰਕੇ ਕਨਫਰਮ ਕਰ ਲਿਓ, ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਨੰਬਰ ਹੈ ਜੀ ਬਾਈ ਦਾ 700 ਪੂਰਾ 91 ਤੇ 91998 ਆਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ।
ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਾਂਗੇ। 15 ਮਾਡਲ ਸਵਿਫਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 4,50,000 ਰੁਪਈਆ ਡਿਮਾਂਡ ਹੈ ਜੀ। ਤੇ ਉਲਕ ਮਾਲਕ ਦਾ ਏਰੀਆ ਗਾ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਬਾਕੀ 4.5 ਲੱਖ ਰੁਪਈਆ ਡਿਮਾਂਡ ਇੱਕ ਵਾਰੀ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਵੀ ਗੱਡੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ। ਤੇ ਫੋਟੋਆਂ ਤੁਸੀਂ ਚਾਰੇ ਪਾਸੋਂ ਦੇਖ ਹੀ ਲਈਆਂ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, 79739 32352 ਨੰਬਰ ਤੇ ਗੱਲ ਕਰ ਲਿਓ। ਵੀਡੀਓ ਦੀ ਗੱਲਬਾਤ ਤਾਂ ਚੱਲ ਹੀ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ ਤੇ ਕੱਲੀ ਕੱਲੀ ਗੱਡੀ ਦੀ ਮਸ਼ੀਨਰੀਆਂ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਮੈਨੂੰ ਦੱਸੋ ਜੀ, ਜਿੰਨੀਆਂ ਕੁ ਗੱਡੀਆਂ ਤੁਸੀਂ ਦੇਖੀਆਂ, ਤੁਹਾਨੂੰ ਵੀਡੀਓ ਤੇ ਗੱਡੀਆਂ ਕਿਵੇਂ ਦੀਆਂ ਲੱਗੀਆਂ? ਜੇ ਤੁਹਾਨੂੰ ਗੱਡੀਆਂ ਵਧੀਆ ਲੱਗੀਆਂ, ਮਸ਼ੀਨਰੀਆਂ ਤੁਹਾਨੂੰ ਪਸੰਦ ਆ ਰਹੀਆਂ, ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਚੈਨਲ ਤੇ, ਆਪਾਂ ਵੀਡੀਓ ਰਾਹੀਂ ਬਹੁਤ ਸਾਰੀਆਂ ਮਸ਼ੀਨਰੀਆਂ ਹਰ ਰੋਜ਼ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਵੀਡੀਓ ਦੇਖਣ ਵਾਸਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਚੈਨਲ ਦਾ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ। ਤੇ ਪਹਿਲਾਂ ਤੋਂ ਜਿੰਨਿਆਂ ਨੇ ਤੁਸੀਂ ਦੱਬਿਆ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਆਪਣੇ ਚੈਨਲ ਦਾ ਜਿਹੜਾ WhatsApp number ਹੈ, ਉਹ ਵੀ ਤੁਸੀਂ ਲਾਜ਼ਮੀ ਨੋਟ ਕਰ ਲਓ। ਇੱਕ ਵਾਰੀ ਫਿਰ ਤੋਂ ਦੱਸ ਦਿੰਦਾ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, 77194 45360 ਨੰਬਰ ਹਮੇਸ਼ਾ ਉੱਪਰ ਲਿਖਿਆ ਰਹਿੰਦਾ ਗਾ। ਕਿਸੇ ਵੀ ਏਰੀਆ 'ਚੋਂ ਤੁਹਾਡੇ ਕੋਲੇ ਕੋਈ ਵੀ ਮੋਟਰਸਾਈਕਲ, ਗੱਡੀ ਜਾਂ ਕੋਈ ਛੋਟਾ ਹਾਥੀ, ਪਿਕਅਪ, ਕੋਈ ਬਲੈਰੋ ਕੈਂਪਰ, ਕੋਈ ਕੋਠੀ, ਘਰ, ਮਕਾਨ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਆਹ ਕੁਛ ਬਸ ਭੇਜ ਦਿਓ। ਤੇ ਜਿਹੜੀਆਂ ਮਸ਼ੀਨਰੀਆਂ ਤੁਸੀਂ ਭੇਜ ਦਿਓ, ਜਿਹੜਾ ਰੇਟ ਆਪਣੇ ਕੋਲੇ ਭੇਜ ਦਿਓ, ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੇ ਹੁਣ ਆਪਾਂ ਜੈਨ ਗੱਡੀ ਦੀ ਗੱਲ ਕਰਾਂਗੇ। 2004 ਮਾਡਲ ਜੈਨ ਗੱਡੀ ਆਪਣੇ ਕੋਲੇ ਪਹੁੰਚੀ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 4 ਮਾਡਲ ਹੈ, ਪਾਸਿੰਗ 25 ਤੱਕ ਹੈ। 68,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਿਹੜੇ ਗੱਡੀ ਦੇ ਮਾਲਕ ਨੇ, ਉਹਨਾਂ ਨੇ ਆਖਿਆ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਬਾਕੀ ਜਿਹੜੀ ਗੱਡੀ ਹੈ ਜੀ ਪੂਰੀ ਵਧੀਆ ਹੈ, 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ। ਕਿਸੇ ਨੇ ਵੀ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਕਹਿੰਦੇ ਆ ਵੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ, ਕਈ ਵਾਰੀ ਮਾਲਕ ਕਹਿੰਦੇ ਵੀ ਅਸੀਂ ਬਿਜ਼ੀ ਹੁੰਦੇ ਹਾਂ ਜਾਂ ਇੱਧਰ ਉੱਧਰ ਗਏ ਹੁੰਦੇ ਹਾਂ, ਤਾਂ ਕਰਕੇ। ਨੰਬਰ 8437300517 ਮਾਲਕ ਦਾ ਨੰਬਰ ਹੈ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਨਾਲ ਤੁਹਾਡੀ ਸਿੱਧੀ ਗੱਲ ਹੋ ਜੂਗੀ।
ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਦੀ ਗੱਲ ਕਰਾਂਗੇ। ਮੋਟਰਸਾਈਕਲ ਆਪਣੇ ਕੋਲੇ ਪੰਜਾਬ ਨੰਬਰ ਪਹੁੰਚਿਆਗਾ, 15 ਮਾਡਲ ਹੈ, ਰੇਟ ਬਹੁਤ ਘੱਟ ਹੈ, ਸਿਰਫ 19,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਤੇ ਮੋਟਰਸਾਈਕਲ ਤਰਨ ਤਾਰਨ ਏਰੀਆ 'ਚ ਖੜ੍ਹਾ ਹੈਗਾ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਵਧੀਆ ਮੋਟਰਸਾਈਕਲ ਹੈ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਨੇ ਵਧੀਆ ਚਲਾਇਆ ਹੋਇਆ, ਬਾਕੀ ਕੰਡੀਸ਼ਨ ਫੋਟੋਆਂ 'ਚ ਦਿਖ ਰਹੀ ਹੈ ਜੀ। ਕਿਸੇ ਨੂੰ ਵੀ ਪਸੰਦ ਆਉਂਦਾ ਹੈ ਮੋਟਰਸਾਈਕਲ, ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ। 19,000 ਰੁਪਈਆ ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਕਰੋ, ਨੰਬਰ ਸਕਰੀਨ ਤੇ ਹੈ 62 838 58 683। ਹੁਣ ਆਪਾਂ ਇੱਕ ਗੱਲ ਕਰਾਂਗੇ ਆਲਟੋ ਗੱਡੀ ਦੀ। ਆਪਣੇ ਕੋਲੇ 8 ਮਾਡਲ ਹਰਿਆਣਾ ਨੰਬਰ ਗੱਡੀ ਪਹੁੰਚੀ ਹੈ ਜੀ। ਰੇਟ 64-65,000 ਰੁਪਇਆ ਕਿਹਾ ਇਹਨਾਂ ਨੇ, ਬਾਕੀ 65,000 ਰੁਪਇਆ ਡਿਮਾਂਡ ਹੈ, ਲੈਸ ਹੋਊਗਾ, 65,000 ਤੋਂ ਥੱਲੇ ਥੱਲੇ ਸੌਦਾ ਹੋਊਗਾ। ਹਿਸਾਰ ਖੜੀ ਹੈ ਗੱਡੀ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਨੰਬਰ 95181 33123, ਜਿਹੜੇ ਵੀ ਗੱਲ ਕਰਨੀ ਹੋਈ ਕਰ ਲਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ, ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚ ਜਾਵਾਂਗੇ।